ਜਿਹਨੂੰ ਦੂਜਾ ਚਿਹਰਾ ਵੇਖ ਕੇ ਨੋ ਕਰ ਦਿੱਤੀ ਤੇ ਯੈਸ ਨਹੀਂ ਕੀਤੀ। ਨੁਕਸਾਨ ਵੀ ਹੋਏ, ਲੇਕਿਨ ਜ਼ਿਆਦਾਤਰ ਫਾਇਦਾ ਹੋ ਗਿਆ। ਬਹੁਤ ਲੰਬਾ ਨਹੀਂ ਬੋਲਣਾ। ਜ਼ੀਰਾ ਸਾਹਿਬ ਔਰ ਇੰਦਰ ਚ ਮੈਨੂੰ ਕੋਈ ਫਰਕ ਨਹੀਂ ਔਰ ਮੇਰਾ ਮਨ ਨਹੀਂ, ਮੈਨੂੰ ਯਕੀਨ ਹੈ ਕਿ ਤੁਸੀਂ ਸਾਰੇ ਅੱਜ ਵੇਖੋ ਕਿੰਨੇ ਡਿਸਪਲਿਨ ਨਾਲ ਸਤਪਾਲ ਸਾਡਾ।
ਵਿਧਾਨ ਸਭਾ ਹਲਕਿਆਂ 'ਚ ਕਿਹੋ ਜਿਹਾ ਮਾਹੌਲ ਹੈ ਸਭ ਤੋਂ ਪਹਿਲਾਂ?
ਗੱਲ ਇਹ ਹੈ ਕਿ ਮੈਨੂੰ ਤਾਂ ਕੋਈ ਹਲਕਾ ਵੀ ਮਾੜਾ ਨਹੀਂ ਲੱਗਾ, ਕਿਉਂਕਿ ਹਮੇਸ਼ਾ ਪਹਿਲਾਂ ਵੀ ਕਾਂਗਰਸ ਦੀ ਵੋਟ ਜਿਹੜੀ ਵਧੀ ਆ। ਐਕਟਿਵ ਵੀ ਜਿੱਥੇ ਜਾਣਾ, ਮੇਰੀ ਇੱਕ ਗੱਲ, ਜਦੋਂ ਜਾਂਦੇ ਆ ਨਾ, ਜਾਂਦੇ ਹੀ ਪਤਾ ਲੱਗ ਜਾਂਦਾ ਕਿ ਵਰਕਰਾਂ 'ਚ ਕਿੰਨਾ ਉਤਸ਼ਾਹ। ਜਦੋਂ ਮੈਂ ਰਾਣਾ ਜੀ ਕੋਲ ਘਰ ਗਿਆ ਤਾਂ ਉੱਥੇ ਕੈਂਚੀ ਸਾਹਿਬ ਮਿਲੇ, ਢਾਈ ਤਿੰਨ ਸੌ ਜਿਹੜਾ ਉਹਨਾਂ ਦੇ ਨਾਲ ਬੰਦੇ ਸੀਗੇ, ਵਰਕਰ ਸੀ ਉਹਨਾਂ ਦੇ, ਔਰ ਉਹਨਾਂ ਨੇ ਉਹਨਾਂ ਨੇ ਜਾਂਦਿਆਂ ਸਾਰੀ ਰਾਣਾ ਜੀ ਦੇ ਨਾਰੇ, ਕਾਂਗਰਸ ਪਾਰਟੀ ਦੇ ਨਾਰੇ, ਮੇਰੇ ਨਾਰੇ। ਗੱਲ ਇਹ ਕਿ ਜਦੋਂ ਲੀਡਰ ਕਰੰਟ ਵਾਲਾ ਹੋਵੇ ਤੇ ਥੱਲੇ ਵਾਲੀ ਟੀਮ ਪੂਰੀ ਕਰੰਟ ਵਾਲੀ ਹੁੰਦੀ ਹੈ। ਜੇ ਵੀਹ ਹਜ਼ਾਰ ਕਿਹਾ ਤੇ ਪੱਚੀ ਹਜ਼ਾਰ ਦੀ ਲੀਡ ਨਾ ਆਵੇ ਤੇ ਤਾਂ ਗੱਲ ਕਰੇ।
ਜੀਰਾ ਸਾਹਿਬ, ਇੱਕ ਇੱਕ ਸਵਾਲ ਹੈ, ਨੌ ਵਿਧਾਨ ਸਭਾ ਹਲਕਿਆਂ ਚੋਂ ਨੌ ਵਿਧਾਨ ਸਭਾ ਹਲਕਿਆਂ ਚੋਂ ਇੱਕ ਸੁਲਤਾਨਪੁਰ ਦਾ ਹਲਕਾ ਹੈ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਕੈਂਡੀਡੇਟ ਨੇ, ਉਹ ਸੰਭਾਵੀ ਉਮੀਦਵਾਰ ਵੀ ਸੀਗੇ, ਉਹਨਾਂ ਦਾ ਸਹਿਯੋਗ ਮੰਗੋਗੇ?
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਉੱਥੇ ਰਾਣਾ ਇੰਦਰ ਪ੍ਰਤਾਪ ਦੀ ਮਦਦ ਲਓਗੇ?
ਬਿਲਕੁਲ ਮਦਦ ਲਵਾਂਗਾ ਵੀ, ਮੇਰਾ ਭਰਾ ਹੈ, ਉਹ ਮੇਰੀ ਮਦਦ ਕਰੇਗਾ ਵੀ। ਤੁਸੀਂ ਸਾਡੇ ਭਰਾਵਾਂ 'ਚ ਫਿੱਕ ਤਾਂ ਨਾ ਪਾਓ।
ਨਹੀਂ ਰਾਣਾ ਜੀ, ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਰਾਣੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਜੀਰਾ ਸਾਹਿਬ, ਅੰਮ੍ਰਿਤਪਾਲ
ਇੱਕ ਮਿੰਟ, ਇੱਕ ਮਿੰਟ, ਦੇ ਦਿਓ ਜੀ ਜਵਾਬ।
ਰਾਣੇ ਨੂੰ
ਇੱਕ ਮਿੰਟ, ਇੱਕ ਮਿੰਟ, ਜਵਾਬ ਲੈ ਲੈਣ ਦਿਓ, ਜਵਾਬ ਲੈ ਲੈਣ ਦਿਓ। ਹਾਂਜੀ ਸਰ।
ਰਾਣੇ ਨੂੰ ਸਪਸ਼ਟੀਕਰਨ ਦੇਣ ਦਾ ਲੋੜ ਨਹੀਂ, ਰਾਣੇ ਦੇ ਕੰਮ ਬੋਲਣ।
ਜੀ, ਸੁਲਤਾਨਪੁਰ ਦੇ ਵਿੱਚ ਕਰਨਗੇ ਜੀ ਇੰਦਰ ਨਾਲ ਸਹਿਯੋਗ ਇਹਨਾਂ ਦਾ?
ਤੁਹਾਨੂੰ ਯਕੀਨ ਨਹੀਂ ਇਹਨਾਂ ਦੀ ਗੱਲ ਤੇ?
ਠੀਕ ਹੈ ਜੀ, ਹੋ ਗਿਆ, ਠੀਕ ਹੈ। ਅ, ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਅ, ਉਮੀਦਵਾਰੀ ਹੈ ਇਸ ਹਲਕੇ ਦੇ ਵਿੱਚ, ਉਮੀਦਵਾਰ ਦੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ
ਜਿਹੜੀ ਗੱਲ ਪੁੱਛਣ ਵਾਲੀ ਉਹ ਪੁੱਛਦਾ ਨਹੀਂ।
ਗੱਲ ਇਹ ਹੈ ਕਿ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ- ਮੈਂ ਇੱਕ ਪੰਥਕ ਪਰਿਵਾਰ ਤੋਂ ਹਾਂ।
ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ।
ਮੈਂ ਪੰਥਕ ਪਰਿਵਾਰ ਚੋਂ ਔਰ ਮੈਂ ਇਹ ਗੱਲ ਕਰਦਾ ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਹਾਂ ਤੇ ਮੈਂ ਜੀ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਗੱਲਾਂ ਕਰੀਏ।
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ ਹੈ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ।
ਤੇ ਜਿੱਦਣ ਜਿੱਦਣ ਨੋਮੀਨੇਸ਼ਨ ਕਰਨੀ ਹੈ,
ਜਦੋਂ ਤੁਸੀਂ ਬਣ ਜਾਂਦੇ ਹੋ,
ਜੀ।
ਜਿੱਦਣ ਨੋਮੀਨੇਸ਼ਨ ਕਰਨੀ ਹੈ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ। ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ।